ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿਲ੍ਹਾ ਫਰੀਦਕੋਟ ਦੇ ਵਿੱਚ ਪਿੰਡ ਸੁਖਣਵਾਲਾ ਦੇ ਵਿੱਚ ਜਿਹੜਾ ਇੱਕ ਗੁਰਵਿੰਦਰ ਸਿੰਘ ਦਾ ਕਤਲ ਕੀਤਾ ਗਿਆ ਹੈ, ਉਹਦੀ ਪਤਨੀ ਰੁਪਿੰਦਰ ਕੌਰ ਵੱਲੋਂ ਆਪਣੇ ਆਸ਼ਿਕ ਹਰਕਮਲ ਦੇ ਨਾਲ ਮਿਲ ਕੇ, ਉਹਦੇ ਤੇ ਮੈਂ ਗੱਲਬਾਤ ਕਰਨੀ ਹੈ, ਪਰ ਮੈਂ ਗੱਲਬਾਤ ਥੋੜ੍ਹੀ ਜਿਹੀ ਹਟ ਕੇ ਕਰਨੀ। ਮੇਰਾ ਇੱਕ ਮਕਸਦ ਹੁੰਦਾ ਹੈ ਵੀ ਜਦੋਂ ਕੋਈ ਇਹੋ ਜਿਹੀ ਘਟਨਾ ਵਾਪਰਦੀ ਹੈ, ਉਹਦੇ ਤੋਂ ਸਾਡੇ ਜਿਹੜੇ ਨੌਜਵਾਨ ਨੇ ਜਾਂ ਸਾਡੀਆਂ ਬੇਟੀਆਂ ਨੇ, ਉਹ ਕੁਝ ਸਬਕ ਲੈਣ, ਤੇ ਜਿਹੜੇ ਪਰਿਵਾਰ ਆਪਣੇ ਬੱਚਿਆਂ ਨੂੰ ਚਾਵਾਂ ਦੇ ਨਾਲ, ਲਾਡਾਂ ਦੇ ਨਾਲ ਪਾਲ ਪੋਸ ਕੇ ਵੱਡਾ ਕਰਦੇ ਨੇ। ਮੈਨੂੰ ਦੁੱਖ ਉਦੋਂ ਹੋਇਆ ਜਦੋਂ ਇਹ ਬੱਚੇ ਬਾਰੇ ਸੁਣਿਆ, ਗੁਰਵਿੰਦਰ ਸਿੰਘ ਬਾਰੇ, ਕਿ ਇਹ ਯੂਨੀਵਰਸਿਟੀ ਦੇ ਵਿੱਚ ਪੜ੍ਹਦਾ ਸੀ। ਜੇ ਯੂਨੀਵਰਸਿਟੀ ਵਿੱਚ ਪੜ੍ਹਦਾ ਸੀ, ਮਤਲਬ ਵੀ ਗ੍ਰੈਜੂਏਸ਼ਨ ਕੀਤੀ ਹੋਈ ਸੀ ਤੇ ਇਕਲੌਤਾ ਪੁੱਤ ਸੀ, ਪੱਚੀ ਕਿੱਲੇ ਜ਼ਮੀਨ ਹੈ ਕੋਲ। ਦੁੱਖ ਇਸ ਗੱਲ ਦਾ, ਜਦੋਂ ਤੁਸੀਂ ਬਜ਼ੁਰਗਾਂ ਦੀ ਗੱਲ ਕਰਦੇ ਹੋ ਕਿ ਧੀ ਘਰਾਣੇ ਦੀ ਹੋਵੇ ਜਾਂ ਲਾਣੇ ਦੀ ਹੋਵੇ, ਬੜਾ ਕੁਛ ਇਹੋ ਜਿਹੀਆਂ ਉਦਾਹਰਨਾਂ ਸਾਨੂੰ ਮਿਲਦੀਆਂ ਨੇ। ਉਦੋਂ ਅਸੀਂ ਇੱਕ ਵਾਰੀ ਵੀ ਨਹੀਂ ਸੋਚਦੇ ਵੀ ਸਾਡੇ ਕੋਲ ਪੱਚੀ ਕਿੱਲੇ ਜ਼ਮੀਨ ਹੈ, ਇਕਲੌਤਾ ਪੁੱਤ ਹੈ, ਅਸੀਂ ਰਿਸ਼ਤਾ ਕਿਹਦੇ ਨਾਲ ਜੋੜਨ ਲੱਗੇ ਹਾਂ। ਹੁਣ ਜਿਹੜੀ ਇਹ ਕੁੜੀ ਰੁਪਿੰਦਰ ਕੌਰ ਨੇ ਆਪਣੇ ਆਸ਼ਿਕ ਹਰਕਮਲ ਦੇ ਨਾਲ ਰਲ ਕੇ ਗੁਰਵਿੰਦਰ ਆਪਣੇ ਘਰ ਵਾਲੇ ਮੁੰਡੇ ਦਾ ਕਤਲ ਕੀਤਾ ਹੈ, ਇੱਕ ਸਾਜ਼ਿਸ਼ ਦੇਖੋ ਤੁਸੀਂ, ਤਾਣਾ ਬਾਣਾ ਕਿੱਦਾਂ ਬੁਣਿਆ ਗਿਆ। ਪਹਿਲਾਂ ਇਹਨੇ ਹਰਕਮਲ ਨੂੰ ਰਾਤ ਨੂੰ ਦਰਵਾਜ਼ਾ ਖੋਲ੍ਹ ਕੇ ਅੰਦਰ ਵਾੜਿਆ ਤੇ ਗੁਰਵਿੰਦਰ ਦੀ ਆਪਣੇ ਘਰ ਵਾਲੇ ਦੀ ਕੁੱਟਮਾਰ ਕੀਤੀ, ਉਹਨੂੰ ਨੀਂਦ ਵਾਲੀਆਂ ਗੋਲੀਆਂ ਦਿੱਤੀਆਂ ਤੇ ਫਿਰ ਇੱਕ ਚੋਰੀ ਦਾ ਡਰਾਮਾ ਵੀ ਚੋਰੀ ਕਰਨ ਵਾਸਤੇ ਚੋਰ ਆਏ ਸੀ, ਲੁੱਟ ਖਸੁੱਟ ਕੇ ਲੈ ਗਏ ਤੇ ਸੱਟਾਂ ਮਾਰ ਕੇ ਜਾਂਦੇ ਹੋਏ। ਤੇ ਇਹ ਰੁਪਿੰਦਰ ਤੇ ਹਰਕਮਲ ਕੈਨੇਡਾ ਦੇ ਵਿੱਚ ਰਿਲੇਸ਼ਨਸ਼ਿਪ ਦੇ ਵਿੱਚ ਰਹੇ ਆ। ਦੋ ਹਜ਼ਾਰ ਚੌਵੀ ਦੇ ਵਿੱਚ ਇਹਨਾਂ ਨੂੰ ਡਿਪੋਰਟ ਕਰ ਦਿੱਤਾ ਗਿਆ ਸੀ ਤੇ ਜਦੋਂ ਪੰਜਾਬ ਆ ਜਾਂਦੇ ਆ, ਫਿਰ ਇਹਨਾਂ ਦੀ ਸਾਜ਼ਿਸ਼ ਕੀ ਸੀ ਵੀ ਨਾਲੇ ਤੇ ਅਸੀਂ ਵੱਡੀ ਪ੍ਰਾਪਰਟੀ ਦੇ ਮਾਲਕ ਬਣ ਜਾਵਾਂਗੇ। ਹੁਣ ਜਿਸ ਮੁੰਡੇ ਦੇ ਕੋਲ ਪੱਚੀ ਕਿੱਲੇ ਜ਼ਮੀਨ ਹੋਵੇ, ਵੱਡੀ ਕੋਠੀ, ਕਾਰ, ਬੈਂਕ ਬੈਲੈਂਸ ਵੀ ਹੋਊਗਾ, ਇੱਧਰ ਉੱਧਰ ਹੋਰ ਵੀ ਥੋੜ੍ਹੀ ਬਹੁਤੀ ਪ੍ਰਾਪਰਟੀ ਹੋਣੀ ਹੈ।
ਤੇ ਵੀ ਨਾਲੇ ਰਾਹ ਦਾ ਜਿਹੜਾ ਰੋੜਾ ਹੈ ਇਹਨੂੰ ਹਟਾ ਦਿੱਤਾ ਜਾਵੇ। ਇਹ ਸਾਜ਼ਿਸ਼ ਦੇ ਅਧੀਨ ਤਹਿਤ ਗੁਰਵਿੰਦਰ ਦਾ ਕਤਲ ਕੀਤਾ ਗਿਆ। ਫਰੀਦਕੋਟ ਦੇ ਵਿੱਚ ਪਿੰਡ ਸੁਖਣ ਵਾਲਾ, ਉੱਥੋਂ ਦਾ ਇਹ ਵਰਤਾਂਤ ਹੈ। ਇਹ ਘਟਨਾਵਾਂ ਕੋਈ ਨਵੀਂ ਨਹੀਂ ਜਾਂ ਨਵੀਆਂ ਨਹੀਂ, ਪਹਿਲਾਂ ਵੀ ਹੋਈਆਂ ਨੇ, ਹੁਣ ਵੀ ਹੁੰਦੀਆਂ ਰਹਿਣਗੀਆਂ। ਪਰ ਸਵਾਲ ਇਹ ਹੈ ਵੀ ਜਿਹੜੇ ਪਰਿਵਾਰ ਇਹ ਸੋਚਦੇ ਨੇ ਕਿ ਸਾਡਾ ਮੁੰਡਾ ਮੈਰਿਜ ਕਰਾ ਕੇ ਕੈਨੇਡਾ ਵਿੱਚ ਸੈਟਲ ਹੋ ਜੇ, ਉਹ ਇੱਕ ਵਾਰੀ ਵੀ ਨਹੀਂ ਸੋਚਦੇ ਵੀ ਸਾਡੇ ਕੋਲੇ ਪੱਚੀ ਕਿੱਲੇ ਜ਼ਮੀਨ ਹੈ, ਸਾਡਾ ਇਕਲੌਤਾ ਪੁੱਤ ਹੈ, ਅਸੀਂ ਆਪਣੀਆਂ ਅੱਖਾਂ ਤੋਂ ਓਹਲੇ ਕਿਵੇਂ ਕਰ ਸਕਦੇ ਹਾਂ। ਇੱਕ ਵਾਰੀ ਵੀ ਨਹੀਂ ਸੋਚਦੇ। ਔਰ ਜਦੋਂ ਮੁੰਡਾ ਤੁਹਾਡਾ ਪੰਜਾਬ ਰਹਿੰਦਾ, ਤੁਸੀਂ ਕੈਨੇਡਾ ਰਹਿੰਦੇ ਹੋ, ਕੀ ਸੋਚ ਸਮਝ ਕੇ ਤੁਸੀਂ ਇਦਾਂ ਦੇ ਰਿਸ਼ਤੇ ਕਰਦੇ ਹੋ? ਔਰ ਜਿਹੜਾ ਮੁੰਡਾ ਯੂਨੀਵਰਸਿਟੀ ਵਿੱਚ ਪੜ੍ਹਦਾ ਹੈ ਜਾਂ ਪੜ੍ਹਿਆ, ਤਾਂ ਉਹਨੂੰ ਤੁਸੀਂ ਕੋਈ ਆਮ ਮੁੰਡਾ ਨਹੀਂ ਕਹਿ ਸਕਦੇ। ਤਾਂ ਇਹ ਪਰਿਵਾਰ ਦੀ ਸੋਚ ਹੋਣੀ ਚਾਹੀਦੀ ਹੈ ਵੀ ਸਾਡੇ ਜੇ ਇਕਲੌਤਾ ਪੁੱਤ ਹੈ ਤਾਂ ਅਸੀਂ ਉਹਨੂੰ ਕਿੱਦਾਂ ਰੱਖਣਾ ਆਪਣੀਆਂ ਅੱਖਾਂ ਦੇ ਸਾਹਮਣੇ। ਪੰਜਾਬ ਦੇ ਵਿੱਚ ਕਈ ਪਰਿਵਾਰ ਉਹ ਨੇ ਜਿਨ੍ਹਾਂ ਦੇ ਇੱਕ ਪੁੱਤਰ ਹੁੰਦਾ, ਪੁੱਤ ਹੁੰਦਾ, ਉਹ ਕਹਿੰਦੇ ਅਸੀਂ ਆਰਮੀ ਵਿੱਚ ਨਹੀਂ ਭੇਜਣਾ, ਫੌਜ ਦੀ ਨੌਕਰੀ ਵਿੱਚ ਨਹੀਂ ਭੇਜਣਾ। ਉਹ ਇਹ ਕਹਿੰਦੇ ਆ, ਉਹ ਮਹਿਸੂਸ ਕਰਦੇ ਆ ਵੀ ਹੋ ਸਕਦਾ ਕੋਈ ਇਹੋ ਜਿਹੀ ਘਟਨਾ ਵਾਪਰ ਜੇ, ਅਸੀਂ ਕੀ ਕਰਾਂਗੇ। ਹਾਲਾਂਕਿ ਆਰਮੀ ਦੇ ਵਿੱਚ ਬਹੁਤੇ ਨੌਜਵਾਨ ਉਹ ਨੇ ਜਿਹੜੇ ਗਰੀਬ ਘਰਾਂ ਦੇ ਹੋ ਸਕਦੇ ਆ, ਜਿਹਦੇ ਕੋਲੇ ਦੋ ਚਾਰ ਕਿੱਲੇ ਜ਼ਮੀਨ ਹੋਣ, ਕੋਈ ਬਹੁਤੀ ਜ਼ਮੀਨ ਜਾਇਦਾਦ ਵਾਲਾ ਨਹੀਂ ਹੋਣਾ। ਛੇਤੀ ਕਿਤੇ ਇਦਾਂ ਲੱਗਦਾ। ਪੱਚੀ ਕਿੱਲੇ ਜ਼ਮੀਨ ਥੋੜ੍ਹੀ ਨਹੀਂ ਹੁੰਦੀ, ਬਹੁਤ ਹੁੰਦੀ ਹੈ। ਅੱਜ ਮੈਕਸੀਮਮ ਸੱਠ ਹਜ਼ਾਰ ਨੂੰ ਕਿੱਲਾ ਠੇਕੇ ਤੇ ਜ਼ਮੀਨ ਹੈ। ਪੱਚੀ ਕਿੱਲੇ ਜ਼ਮੀਨ ਦਾ ਚੌਦਾਂ ਪੰਦਰਾਂ ਲੱਖ ਰੁਪਇਆ ਸੌਖੇ ਹੀ ਠੇਕਾ ਆਉਂਦਾ ਹੈ। ਕੰਮ ਕਰਨ ਦੀ ਲੋੜ ਨਹੀਂ, ਘਰੇ ਬਹਿ ਕੇ ਵੀ ਵਧੀਆ ਰੋਟੀ ਖਾਧੀ ਜਾ ਸਕਦੀ ਹੈ। ਪਰ ਸਾਡੀ ਜਿਹੜੀ ਤਮਾ ਹੈ, ਰਾਤੋਂ ਰਾਤ ਅਮੀਰ ਬਣਨ ਦੇ ਜਿਹੜੇ ਸੁਪਨੇ ਨੇ, ਉਹ ਸਾਨੂੰ ਕਿਤੇ ਨਾ ਕਿਤੇ ਪਰੇਸ਼ਾਨ ਕਰਦੇ ਆ। ਹੁਣ ਇਕਲੌਤਾ ਪੁੱਤ ਤੇ ਉਹਦਾ ਇੰਨਾ ਭੈੜਾ ਤਰੀਕਾ ਕਤਲ ਕਰਨ ਵਾਸਤੇ ਵਰਤਿਆ, ਕੁੱਟਮਾਰ ਕੀਤੀ, ਨੀਂਦ ਦੀਆਂ ਗੋਲੀਆਂ ਦੇ ਕੇ ਬੇਹੋਸ਼ ਕੀਤਾ ਤੇ ਕਤਲ ਕੀਤਾ ਗਿਆ ਉਹਦਾ। ਹੁਣ ਇਨਸਾਫ ਪਰਿਵਾਰ ਮੰਗਦਾ, ਧਰਨਾ ਲਾਇਆ ਜਾਊ। ਇਨਸਾਫ ਦੇ ਵਿੱਚ ਕੀ ਮੰਗਿਆ ਜਾਂਦਾ? ਵੱਧ ਤੋਂ ਵੱਧ ਫਾਂਸੀ ਲੱਗੇ। ਪਹਿਲੀ ਗੱਲ ਤਾਂ ਕਾਨੂੰਨ ਇਦਾਂ ਫਾਂਸੀ ਦਿੰਦਾ ਨਹੀਂ।
ਤਾੜੀ ਇੱਕ ਇੱਕ ਹੱਥ ਨਾਲ ਨਹੀਂ ਪੈਂਦੀ। ਅਸੀਂ ਕਿਉਂ ਨਹੀਂ ਸੋਚ ਸਮਝ ਕੇ ਕੋਈ ਕਦਮ ਪੁੱਟਦੇ? ਤੇ ਜੇ ਉਹਨਾਂ ਨੂੰ ਉਮਰ ਕੈਦ ਹੋ ਵੀ ਜਾਂਦੀ ਹੈ, ਹੋ ਜਾਊਗੀ, ਫਿਰ ਜਿਹੜਾ ਇਕਲੌਤਾ ਪੁੱਤ ਗਿਆ ਜਹਾਨ ਤੋਂ, ਉਹ ਵਾਪਸ ਤਾਂ ਨਹੀਂ ਆਉਣਾ। ਬੜਾ ਦੁੱਖ ਹੈ ਇਸ ਗੱਲ ਦਾ। ਇਹ ਘਟਨਾਵਾਂ ਸਾਡੇ ਪੰਜਾਬ ਵਿੱਚ ਵਾਪਰਦੀਆਂ ਨੇ। ਬਥੇਰੇ ਲੋਕ ਪੰਜਾਬ ਦੀ ਕਾਨੂੰਨ ਵਿਵਸਥਾ ਤੇ ਸਵਾਲ ਉਠਾਉਂਦੇ ਨੇ, ਸਰਕਾਰਾਂ ਤੇ ਸਵਾਲ ਉਠਾਉਂਦੇ ਨੇ, ਪਰ ਕੰਡੇ ਅਸੀਂ ਬਹੁਤ ਪਹਿਲਾਂ ਬੀਜ ਚੁੱਕੇ ਹੁੰਦੇ ਤੇ ਉਹ ਕੰਡੇ ਸਾਨੂੰ ਚੁਗਣ ਵੇਲੇ ਮਹਿਸੂਸ ਹੁੰਦਾ ਵੀ ਸਾਡੇ ਕੋਲੋਂ ਕਿਤੇ ਨਾ ਕਿਤੇ ਗਲਤੀ ਹੋਈ। ਤੇ ਮੇਰੀ ਇੱਕ ਫਿਤਰਤ ਹੈ ਵੀ ਜਦੋਂ ਇਹੋ ਜਿਹੀ ਘਟਨਾ ਵਾਪਰਦੀ ਹੈ, ਨਾ ਉਹ ਪੁੱਤ ਵਾਪਸ ਆਉਣਾ ਤੇ ਨਾ ਹੀ ਕਾਨੂੰਨ ਨੇ ਕੋਈ ਐਸੀ, ਜਿਵੇਂ ਕਹਿੰਦੇ ਫਾਂਸੀ ਦੇਵੇ, ਇਦਾਂ ਹੋਣਾ। ਹੋਇਆ ਨਹੀਂ ਅੱਜ ਤੱਕ। ਪਰ ਅਸੀਂ ਜਦੋਂ ਰਿਸ਼ਤਾ ਕਰਦੇ ਹਾਂ, ਆਪਣੇ ਬੱਚੇ ਨੂੰ ਵਿਆਹੁਣ ਦੀ ਕੋਸ਼ਿਸ਼ ਕਰਦੇ ਹਾਂ, ਥੋੜ੍ਹਾ ਬਹੁਤਾ ਸੋਚ ਜ਼ਰੂਰ ਲਿਆ ਕਰੋ। ਖਾਸ ਕਰਕੇ ਉਹ ਲੋਕ ਜਿਹੜੇ ਘਰੋਂ ਸਰਦੇ ਵਰਦੇ ਨੇ। ਪੱਚੀ ਕਿੱਲੇ ਜ਼ਮੀਨ ਬਹੁਤ ਹੁੰਦੀ ਹੈ ਜੀ, ਥੋੜ੍ਹੀ ਨਹੀਂ ਹੁੰਦੀ। ਖਾਸ ਕਰਕੇ ਜਿਨ੍ਹਾਂ ਦੇ ਇੱਕ ਬੱਚਾ ਹੈ, ਉਹ ਜ਼ਰੂਰ ਧਿਆਨ ਦਿਆ ਕਰੋ। ਇਹ ਬੇਨਤੀ ਹੈ। ਮੀਡੀਆ ਵਾਲੇ ਘਰੇ ਜਾਂਦੇ ਨੇ, ਪਤਾ ਨਹੀਂ ਕਿਹੋ ਜਿਹੀਆਂ ਸਟੋਰੀਆਂ ਬਣਾ ਕੇ ਪਾਉਂਦੇ ਆ। ਹੁਣ ਜਿਹੜੀ ਕੁੜੀ ਨੇ ਇਹ ਕਰਤੂਤ ਕੀਤੀ ਹੈ ਤਾਂ ਉਹਦੇ ਮਨ ਵਿੱਚ ਕੀ ਚੱਲਦਾ ਸੀ, ਇਹ ਸ਼ਰੇਆਮ ਪਤਾ ਲੱਗ ਗਿਆ ਕਿ ਉਹ ਕੁੜੀ ਹਰਕਮਲ, ਉਹ ਮੁੰਡਾ ਜਿਹੜਾ ਇਹਦਾ ਇਹਦਾ ਸਾਥੀ ਸੀ, ਕੈਨੇਡਾ ਵਿੱਚ ਰਹਿੰਦਾ, ਜਿਹਦੇ ਨਾਲ ਰਿਲੇਸ਼ਨਸ਼ਿਪ ਵਿੱਚ ਰਹਿੰਦੀ ਸੀ, ਤੇ ਉਹਨੇ ਤੇ ਇਹ ਰੁਪਿੰਦਰ ਨੇ ਮਿਲ ਕੇ ਇਹ ਸਾਰਾ ਕੁਝ ਪਲਾਨ ਬਣਾਇਆ ਵੀ ਕਿੱਦਾਂ ਰਾਹ ਦੇ ਵਿੱਚੋਂ ਅਸੀਂ ਰੋੜਾ ਪਾਸੇ ਕਰਨਾ ਹੈ, ਕਿੱਦਾਂ ਪ੍ਰਾਪਰਟੀ ਤੇ ਕਬਜ਼ਾ ਕਰਨਾ ਹੈ। ਇਹ ਸਾਜ਼ਿਸ਼ ਸੀ। ਤੇ ਇਹ ਖਮਿਆਜਾ ਕਿਹਨੂੰ ਭੁਗਤਣਾ ਪੈਣਾ ਹੈ? ਮੁੰਡੇ ਦੇ ਮਾਂ-ਪਿਓ, ਪਰਿਵਾਰ ਨੂੰ। ਤੇ ਅਸੀਂ ਇਹ ਘਟਨਾ ਤੋਂ ਸਬਕ ਲਈਏ, ਖਾਸ ਕਰਕੇ ਜਿਹੜੇ ਸਰਦੇ ਵਰਦੇ ਪਰਿਵਾਰ ਨੇ ਤੇ ਉਹਨਾਂ ਨੂੰ ਕਿਸੇ ਕੈਨੇਡਾ ਅਮਰੀਕਾ ਦੀ ਲੋੜ ਨਹੀਂ। ਇਹ ਭੂਤ ਜਿਹੜਾ ਦਿਮਾਗ ਵਿੱਚ ਵੜਿਆ ਹੋਇਆ, ਇਹਨੂੰ ਕੱਢ ਦਿਓ। ਹੁਣ ਤਕਰੀਬਨ ਪੰਦਰਾਂ ਵੀਹ ਦਿਨਾਂ ਦੇ ਵਿੱਚ ਵਿੱਚ ਸਭ ਕੁਝ ਜਿਹੜੇ ਫੇਸਬੁੱਕਾਂ ਤੇ YouTube ਚੈਨਲਾਂ ਤੇ ਬੋਲਣ ਵਾਲੇ ਨੇ, ਉਹਨਾਂ ਨੇ ਵੀ ਠੰਡੇ ਬਸਤੇ ਵਿੱਚ ਪਾ ਦੇਣਾ। ਜਿਹੜੇ ਹਾਂ ਦਾ ਨਾਅਰਾ ਮਾਰਨ ਵਾਲੇ, ਕੋਈ ਲੀਡਰ ਜਾਂਦਾ, ਕੋਈ ਕੋਈ ਜਾਂਦਾ, ਤੇ ਸਭ ਨੇ ਭੁੱਲ ਜਾਣਾ। ਤੇ ਰਹਿੰਦੀ ਜ਼ਿੰਦਗੀ ਉਹ ਮੁੰਡੇ ਦੇ ਮਾਂ ਪਿਓ ਨੇ ਆਪਣੇ ਪੁੱਤ ਤੋਂ ਬਿਨਾਂ ਕਿਵੇਂ ਕੱਢਣੀ ਹੈ, ਇਹ ਉਹਨਾਂ ਨੂੰ ਪਤਾ ਹੈ। ਪਰ ਸਬਕ ਜ਼ਰੂਰ ਲਈਏ।
ਵੀ ਅਸੀਂ ਐਵੇਂ ਕੈਨੇਡਾ ਦੇ ਡਾਲਰਾਂ ਦੀ ਖਾਤਰ, ਅਮਰੀਕਾ ਦੇ ਡਾਲਰਾਂ ਦੀ ਖਾਤਰ ਇਹੋ ਜਿਹੇ ਕੰਮ ਨਾ ਕਰਿਆ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।